ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ?
ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਨਾ ਸੀਗਾ, ਨਾ ਅਸੀਂ ਹੋਣ ਦੇਣਾ। ਬਿਹਾਰ ਦੇ ਵਿੱਚ ਦਾਰੂ ਬੰਦ ਆ, ਯੂਪੀ 'ਚ ਵੀ ਦਾਰੂ ਬੰਦ ਹੋਊਗੀ, ਹੋਊਗੀ ਵੀਰੇ, ਨੈਟ ਚੈੱਕ ਕਰ, ਠੀਕ ਆ। ਜਦੋਂ ਦੋਨੇ ਰਾਜਾਂ ਦੇ ਵਿੱਚ ਦਾਰੂ ਬੰਦ ਹੋ ਸਕਦੀ, ਉਹ ਵੀ ਭਾਰਤ ਦਾ ਹਿੱਸਾ ਨਾ। ਲੈ ਕੇ ਜਾ ਲੈ ਤੋਂ ਕੱਢ ਬਾਹਰ ਇਹਨੂੰ ਬਾਹਰ।
ਕਿਹਨੇ ਕਿਹਾ ਤੈਨੂੰ ਵੇਚਣ ਵਾਸਤੇ?
ਕਹਿੰਦਾ ਸਰਕਾਰ ਵਿਕਾਉਂਦੀ ਹੈ।
सरकार ने बोला इसको बेचने के लिए।
ਲਾਇਸੈਂਸ ਹੈਗਾ ਤੇਰੇ ਕੋਲ ਇਹ ਵੇਚਣ ਦਾ?
ਕਰੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ। ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼। ਇਸ ਵੱਲ ਧਿਆਨ ਨਹੀਂ ਦੇ ਰਿਹਾ। ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।